ਅਮਰਪਾਲ ਦਾ ਭਰਾ ਜਿਹੜਾ ਇਹ ਨਸ਼ਾ ਕਰਦਾ ਚਿੱਟੇ ਦਾ ਕਰਦਾ ਇਹ ਤੰਬਾਕੂ ਪਤਾ ਨਹੀਂ ਹੋਰ ਵੀ ਬੜੇ ਇਲਜ਼ਾਮ ਲੋਂਦਾ ਇਹ ਕਰਦਾ ਅਮਰਪਾਲ ਵੀ ਕਰਦਾ ਇੱਥੋਂ ਤੱਕ ਉਸ ਬੰਦੇ ਨੇ ਕਿਹਾ ਪਰ ਉਸ ਬੰਦੇ ਨੂੰ ਮੈਂ ਇੱਕ ਸਵਾਲ ਕਰਦਾ ਭਈ ਜਦੋਂ ਤੂੰ ਖਾਲਸਾ ਵਹਿੀਰ ਛੱਡ ਕੇ ਵੀ ਗਿਆ ਮੰਨ ਲਓ ਉਦੋਂ ਤੂੰ ਕਿਉਂ ਨਹੀਂ ਬੋਲਿਆ ਇਹ ਤੈਨੂੰ ਅੱਜ ਹੀ ਕਿਉਂ ਯਾਦ ਆ ਗਏ ਸਾਰੇ ਕੁਝ ਉਦੋਂ ਕਿਉਂ ਨਹੀਂ ਤੂੰ ਬੋਲਿਆ ਉਦੋਂ ਕਿਹੜੀ ਖੁੱਡ ਵਿੱਚ ਬੈਠਾ ਸੀ ਵੀ ਉਦੋਂ ਤੂੰ ਕਿਉਂ ਨਹੀਂ ਬੋਲਿਆ ਉਦੋਂ ਕਿੱਥੇ ਸੀ ਅੱਜ ਪਤਾ ਨਾ ਵੀ ਹਰਪ੍ਰੀਤ ਸਿੰਘ ਫੜਿਆ ਗਿਆ ਤੇ ਉਹਦੇ ਤੇ ਜਿਹੜਾ ਵੀ ਜਿਹੜੀ ਆਈ ਸੀ ਫੜੀ ਗਈ ਉਹਦੇ ਕੋਲ ਕੋਈ ਡਰੱਗ ਹੈ ਤੇ ਅੱਜ ਸੱਚਾ ਹੋ ਹੀ ਜਾਂਦਾ ਓਕੇ ਮੈਨੂੰ ਪਤਾ ਸੀ ਸਾਰਾ ਕੁਝ ਹੀ ਵੀ ਇਹ ਨਸ਼ਾ ਕਰਦਾ ਸੀ ਅਮਰਪਾਲ ਨਸ਼ਾ ਕਰਦਾ ਇਹਦੇ ਨਾਲ ਦੇ ਨਸ਼ਾ ਕਰਦੇ ਸਾਰੇ ਨਸ਼ਾ ਕਰਦੇ ਹੀ ਉਦੋਂ ਪਤੰਦਰਾ ਕਿਹੜੀ ਗੁਫਾ ਜਵੜ ਕੇ ਬੈਠਾ ਸੀ ਪਹਿਲਾਂ ਕਿਉਂ ਨਹੀਂ ਤੁਸੀਂ ਬੋਲੇ ਅੱਜ ਉਹ ਬੰਦਾ ਫੜਿਆ ਗਿਆ ਅੱਜੋਂ ਦੇ ਖਿਲਾਫ ਹੀ ਵੀ ਆਖਿਓ ਸਾਰੇ ਨਸ਼ੀ ਕਰਦੇ ਵੀ ਉਦੋਂ ਤੂੰ ਕਿੱਥੇ ਬੈਠਾ ਸੀ ਦੱਸ ਜੇ ਮੈਂ ਨਕਲੀ ਨਿਹੰਗ ਨੂੰ ਪੁੱਛਦਾ ਵੀ ਉਦੋਂ ਕਿੱਥੇ ਬੈਠੇ ਸੀ ਅਕਸਰ ਤੂੰ ਉਦੋਂ ਬੋਲਦਾ ਉਦੋਂ ਕਿਹੜਾ ਤੇਰੇ ਕਿਸੇ ਨੂੰ ਮੂੰਹ ਬੰਨਿਆ ਸੀ ਵੀ ਤੂੰ ਉਦੋਂ ਉਦੋਂ ਤੈਨੂੰ ਕੀ ਹੋਇਆ ਸੀ ਉਦੋਂ ਬੋਲਦਾ ਦੱਸਦਾ ਲੋਕਾਂ ਨੂੰ ਖਾਲਸਾ ਵਹੀਰ ਤੋਂ ਜੋ ਬਾਹਰ ਆਇਆ ਆਕੇ ਦੱਸਦਾ ਲੋਕਾਂ ਨੂੰ ਬਈ ਇਹ ਤਾਂ ਸਾਰੇ ਨਸ਼ਾ ਕਰਦੇ ਆ ਵੀ ਉਦੋਂ ਬੋਲਦਾ ਉਦੋਂ ਬੋਲਿਆ ਨਹੀਂ ਅੱਜ ਉਹ ਫੜਿਆ ਗਿਆ ਪਤਾ ਲੱਗਿਆ ਨਾ ਵੀ ਝੂਠਾ ਸੱਚਾ ਕੁਝ ਵੀ ਆਪਾਂ ਉਹ ਪਾਸੇ ਨਹੀਂ ਜਾਂਦੇ ਅੱਜ ਉਹਦੇ ਜਾਇਸ ਡਰੱਗ ਦਾ ਚਲੋ ਠੀਕ ਆ ਜੋ ਵੀ ਕੇਸ ਪੈ ਗਿਆ ਉਹਦੇ ਤੇ ਫੜਿਆ ਗਿਆ ਹੁਣ ਹੁਣ ਉਹ ਵੀ ਨਸ਼ਾ ਕਰਦਾ ਸੀ ਅਗੇ ਤੂੰ ਪਹਿਲਾਂ ਪਤਾ ਨਹੀਂ ਕਿੱਥੇ ਲੁਕਿਆ ਰਿਆ ਪਤਾ ਨਹੀਂ ਕਿੱਥੇ ਇੰਨਾ ਟਾਈਮ ਹੈ ਅਸਾਲ ਹੋ ਗਿਆ ਡੂੜ ਸਾਲ ਉਦੋਂ ਕਿੱਥੇ ਲੁਕਿਆ ਸੀ ਕਾਕੇ ਨਸ਼ਾ ਕਰਦਾ ਸੀ ਹੁਣ ਨਸ਼ਾ ਕੋਈ ਅਮਰਤਪਾਲ ਨੂੰ ਦੱਸੀ ਜਾਂਦਾ ਕੋਈ ਅਮਰਤਪਾਲ ਨੂੰ ਦੱਸੀ ਜਾਂਦਾ ਅਖੇ ਅਮਰਤਪਾਲ ਵੀ ਨਸ਼ਾ ਕਰਦਾ ਆਹੀ ਅਖੇ ਅਮਰਤਪਾਲ ਦਾ ਵੀ ਡੋਪ ਟੈਸਟ ਹੋ ਜੇ ਇਹ ਵੀ ਪੋਜ਼ਿਟਿਵ ਆਊਗਾ ਮਤਲਬ ਕਿ ਸਾਡੇ ਚ ਆਪਣੀ ਰਹਿਣ ਵਾਲੇ ਬੰਦੇ ਵੇਖੋ ਤੁਸੀਂ ਜਦੋਂ ਕਿਸੇ ਬੰਦੇ ਤੇ ਇਲਜ਼ਾਮ ਲੱਗਦੇ ਆ ਨਾ ਉਦੋਂ ਸਾਰੇ ਉਧਰ ਹੋ ਜਾਂਦੇ ਵੀ ਇਹੋ ਜਿਹੀ ਸੀ ਇਹ ਵੀ ਜਦੋਂ ਪਹਿਲਾਂ ਪਹਿਲਾਂ ਨਹੀਂ ਬੋਲੇ ਪਹਿਲਾਂ ਕਿੱਥੇ ਸੀ ਇਹ ਜਾਨ ਬੁੱਝ ਕੇ ਬਦਨਾਮੀ ਕਰੀ ਜਾਂਦਾ ਐਵੇਂ ਬਿਨਾਂ ਗੱਲੋਂ ਤੇ ਇਹ ਇਸ ਬੰਦੇ ਦਾ ਆ ਜਿਹੜਾ ਨਕਲੀ ਨਿਹੰਗਾ ਕੁਲਜੀਤ ਇਹ ਇਹ ਕਿੱਡਾ ਕੋ ਚੰਗਾ ਆ ਤੁਸੀਂ ਪਿਛਲੇ ਉਦੋਂ ਤੁਸੀਂ ਵੇਖਿਆ ਹੋਣਾ ਨਾ ਨਾ ਜਾ ਕੇ ਉਹ ਬੀਜੇਪੀ ਦੇ ਨਾਲ ਇਹਨਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਆ ਆ ਵੇਖੀਆਂ ਹੋਣੀਆਂ ਤੁਸੀਂ ਬੀਜੇਪੀ ਦੇ ਨਾਲ ਫੋਟੋਆਂ ਵਾਇਰਲ ਹੋਈਆਂ ਸਾਰੀਆਂ ਇਹਨੀਆਂ ਹਾਂ ਬਾਬਾ ਕੋ ਬੂਟਾ ਗੋਲ ਖਚੋਰ ਉਹ ਤਾਂ ਹੀ ਤੁਹਾਨੂੰ ਦੱਸੀਆਂ ਨਾ ਸਿੱਖੀ ਪੇਜ ਦੇ ਵਿੱਚ ਲੁਕੇ ਹੋਏ ਗੁੰਡੇ ਬੰਦੇ ਪਹਿਲਾਂ ਉੱਥੇ ਹੀ ਰਹਿੰਦਾ ਰਿਹਾ ਭਾਈ ਸਾਹਿਬ ਦੇ ਨਾਲ ਰਹਿੰਦਾ ਰਿਹਾ ਉਹਦੇ ਨਾਲ ਫੋਟੋਆਂ ਭਾਈ ਸਾਹਿਬ ਦੇ ਨਾਲ ਠੀਕ ਹੈ ਨਾ ਅੱਜ ਫੜਿਆ ਗਿਆ ਹੁਣ ਭਾਈ ਸੇਬ ਨੂੰ ਦੱਸੀ ਜਾਂਦਾ ਇਹ ਵੀ ਨਸ਼ਾ ਕਰਦਾ ਹੈ ਇਹਨਾਂ ਦੇ ਖਾਲਸਾ ਮਤਲਬ ਕਿ ਵੀਰ ਵਾਲੇ ਜਿੰਨੇ ਵੀ ਨਾਲ ਸੀ ਉਦੋਂ ਤੁਰੇ ਫਿਰਦੇ ਸਾਰੇ ਹੀ ਕਰਦੇ ਸੀ ਪਹਿਲਾਂ ਬੋਲੇ ਹੀ ਨਹੀਂ ਪਹਿਲਾਂ ਚੁੱਪ ਰਿਆ ਪਹਿਲਾਂ ਕਿੱਥੇ ਸੀ ਗੱਲ ਤਾਂ ਪਹਿਲਾਂ ਹੀ ਕਰਦੇ ਨੇ ਉਹ ਉਦੋਂ ਕਿਹੜੀ ਖੋਡ ਚ ਨੂੰ ਗਏ ਸੀ ਉਦੋਂ ਬਾਹਰ ਨਿਕਲ ਕੇ ਦੱਸਦੇ ਬੋਲਦੇ ਤੁਸੀਂ ਉਦੋਂ ਉਦੋਂ ਲੋਕਾਂ ਨੂੰ ਆ ਚੋਣ ਲੜੀ ਹੈ ਨਾ ਐਮਪੀ ਦੀ ਅਖੰਡੂਰ ਸਾਹਿਬ ਤੋਂ ਤੇ ਲੋਕਾਂ ਨੂੰ ਦੱਸਦਾ ਆ ਕੇ ਨਹੀਂ ਦੱਸ ਸਕਦੇ ਸੋਸ਼ਲ ਮੀਡੀਆ ਤੇ ਬੋਲਦਾ ਚੈਨਲਾਂ ਦੇ ਬੋਲਦਾ ਦੱਸਦਾ ਲੋਕਾਂ ਨੂੰ ਬਈ ਇਹ ਨਸ਼ੇ ਦੇ ਨਸ਼ੇ ਕਰਦਾ ਐ ਅਮਰਪਾਲ ਵੀ ਨਸ਼ਾ ਕਰਦਾ ਇਹ ਵੀ ਨਸ਼ਾ ਕਰਦੇ ਨੇ ਸਾਰੇ ਬੰਦੇ ਨਸ਼ੇ ਕਰਦੇ ਬਈ ਇਹਨਾਂ ਨੂੰ ਵੋਟਾਂ 'ਚ ਨਾ ਖਿਲਾਰੋ ਨਾ ਜਿਤਾਓ ਉਦੋਂ ਬੋਲਦਾ ਨਹੀਂ ਉਦੋਂ ਵੀ ਨਹੀਂ ਬੋਲਿਆ ਹੁਣ ਸੱਚਾ ਹੁੰਦਾ ਫਿਰਦਾ ਵਾਹ ਤੁਹਾਡੇ ਬਾਬਿਓ ਵਾਹ ਤੁਹਾਡੇ ਬਾਬਿਓ ਇਹੋ ਜਿਹੇ ਬੰਦੇ ਵੀ ਆ ਕਾਲ ਤਾਂ ਕੋਈ ਨਹੀਂ ਆ ਗਿਆ ਜਿਆ ਮੈਂ ਵੀ ਬਾਕੀ ਨਹੀਂ ਹੁਣ ਠੀਕ ਮਤਲਬ ਕਿ ਪਹਿਲਾਂ ਭਾਈ ਸਾਹਿਬ ਦੇ ਨਾਲ ਰਹੇ ਖਾਲਸਾ ਵੀਰ ਚ ਚੱਲੇ ਆਖੇ ਆਖੇ ਮੈਂ ਖਾਲਸਾ ਵੀਰ ਚ ਰਿਆਂ ਮੈਨੂੰ ਫਿਰ ਪਤਾ ਲੱਗਿਆ ਇਹ ਤਾਂ ਨਸ਼ੇ ਕਰਦੇ ਆ ਹੈ ਭਾਈ ਸਾਹਿਬ ਇਹਨਾਂ ਨੂੰ ਦੱਸਦਾ 100 ਰੁਪਇਆ ਦੇ ਦਿੰਦੇ ਵੀ ਲਿਆਓ ਹੈ ਖੁੱਲੇ ਗੱਫੇ ਲਿਆਓ ਤੁਸੀਂ ਕਰੋ ਜੋ ਵੀ ਨਸ਼ਾ ਕਰਕੇ ਇਹਨਾਂ ਨੂੰ ਹੈ ਤੇ ਇਹਦਾ ਮਤਲਬ ਕੀ ਫਿਰ ਇਹਨੂੰ ਪੈਸੇ ਹੀ ਨਹੀਂ ਮਿਲੇ ਇਹ ਤਾਂ ਬੋਲਿਆ ਮਤਲਬ ਤੇ ਹੈ ਨਾ ਤੇ ਹੁਣ ਹੁਣ ਇਲਜ਼ਾਮ ਲਾਈ ਜਾਂਦਾ ਐਵੇਂ ਬਿਨਾਂ ਗੱਲੇ ਤੂੰ ਪਹਿਲਾਂ ਬੋਲਦਾ ਲੋਕਾਂ ਨੇ ਸੱਚ ਸਮਝਣਾ ਹੀ ਬਈ ਮੈਂ ਪਹਿਲਾਂ ਬੋਲਿਆ ਲੋਕਾਂ ਨੂੰ ਦੱਸਿਆ ਤੂੰ ਇਹਦੋਂ ਸਾਲ ਪਹਿਲਾਂ ਦੱਸਦਾ ਜਦੋਂ ਤੂੰ ਖਾਲਸਾ ਵੀਰਚ ਨਾਲ ਰਿਹਾ ਉਦੋਂ ਬਾਅਦ ਤੂੰ ਵਾਪਸ ਆਇਆ ਠੀਕ ਆ ਨਾ ਤੂੰ ਉਦੋਂ ਬੋਲਦਾ ਬਈ ਇਹਨਾਂ ਦੇ ਖਾਲਸਾ ਵੀਰਚ ਤਾਂ ਕੁਝ ਚੱਲਦਾ ਪਰ ਉਦੋਂ ਨਹੀਂ ਬੋਲੇ ਆਪਾਂ ਬਈ ਸ਼ੇਅਰ ਕਰ ਦਿਓ ਸਾਰੇ ਪ੍ਰੈਕਟਰੀ ਵੀਡੀਓ ਨੂੰ ਮਤਲਬ ਇਹ ਸਾਡੇ ਬੁੱਕਲ ਦੇ ਸੱਪ ਜਿੰਨਾਂ ਨੂੰ ਅਸੀਂ ਆਨੇ ਆਂ ਵੀ ਦਿਮਾਲੇ ਬੰਨੇ ਆਂ ਚੋਲੇ ਪਾਏ ਆ ਐ ਨਾਲ ਰਹਿਣਾ ਫਿਰ ਡੰਗ ਮਾਰਨਾ ਅੱਜ ਇੱਕ ਇਕੱਲੇ ਹੁਣ ਤਾਂ ਹੀ ਅਮਰਤਪਾਲ ਤੇ ਨੌਲਦੇ ਸਿੰਘਾਂ ਤੇ ਬੜਿਆਂ ਤੇ ਇਲਜ਼ਾਮ ਲਾਉਂਦਾ ਵੀ ਇਹ ਇਹ ਨਸ਼ੇ ਕਰਦੇ ਸੀ ਐਂ ਕਰਦੇ ਸੀ ਉਹ ਕਰਦੇ ਸੀ ਹੁਣ ਤਾਂ ਬੜਾ ਕੁਝ ਕਹਿਣਗੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆਈ ਬਾਬੇ ਉਹ ਬੜਾ ਕੁਝ ਕਹਿਣਗੇ ਬਹੁਤ ਕੁ ਬੋਲਣਗੇ ਬੰਦੇ ਇਹਲੇ ਕਰ ਦੋ ਸ਼ੇਰ ਮੇਰੇ ਭਰਾ ਸਾਰੇ ਜਿੰਨੇ ਭਰਾਜ ਨਾਲ ਜੁੜੇ ਹੋ ਤੁਸੀਂ ਸਬੂਤ ਕੋਈ ਨਹੀਂ ਵੀ ਪੁਖਤਾ ਸਬੂਤ ਕੋਈ ਨਹੀਂ ਕੋਈ ਕੁਛ ਨਹੀਂ ਬਸ ਸਿਰਫ ਕਹਿ ਦੇਣਾ ਬਾ ਮਾਲੂ ਮੈਂ ਕਿਸੇ ਦੇ ਇਲਜ਼ਾਮ ਲਾ ਦੂੰਗਾ ਵੀ ਐਂ ਕਰਦਾ ਸੀ ਫਲਾਣਾ ਬੰਦਾ ਐਂ ਕਰਦਾ ਫਲਾਣਾ ਐ ਕਰਦੇ ਕਹਿਣਾ ਹੀ ਹੈ ਕਹਿ ਦੇ ਦਿਨੇ ਕਹਿ ਦੋ ਬਸ ਚੈਨਲ ਤੇ ਕਹਿ ਦੋ ਕਿਸੇ ਜਿਹਨੂੰ ਮਰਜ਼ੀ ਕਹਿ ਦੋ ਕਹਿ ਦੋ ਕਹਿਣਾ ਕੀ ਹੋਜੂ ਕਹਿਣ ਨਾਲ ਕੀ ਹੋਜੂ ਦੱਸੋ ਅੱਜ ਤੱਕ ਠੂਠਾ ਕੁਛ ਨਹੀਂ ਹੋਇਆ ਠੂਠਾ ਕਿਸੇ ਨੂੰ ਨੇ ਪਛਾਇਆ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੋ ਕੁਛ ਨਹੀਂ ਹੋਇਆ ਇਹ ਜਿਹੜਾ ਕੁਲਜੀਤਾ ਗੱਲ ਕਰਦਾ ਪੁੱਛਣਾ ਇਹ ਕਿੰਨਾ ਨਾ ਫੋਟੋ ਮੈਨਾਂ ਦੀਆਂ ਵਾਇਰਲ ਆ ਕਿੱਥੇ ਬੈਠਾ ਰਿਹਾ ਏ ਦੱਸੂਗਾ ਇੱਕ ਐਮਪੀ ਬਣ ਗਿਆ ਜਰਿਆਣੀ ਜਾਂਦਾ ਪੀ ਲੋਕੀ ਉਲਟ ਕਿਵੇਂ ਗਏ ਬਣ ਕੀ ਗਿਆ ਲੋਕੀ ਵਾਸੀ ਤਾਂ ਇੰਦਾ ਇਹਨੂੰ ਕੱਜਕੂਜ ਕੇ ਚਾਰਛ ਫਿਰ ਉਹ ਫੜ ਫੂੜ ਕੇ ਇਹਨੂੰ ਚੱਕ ਕੇ ਡਿਬਰੂਗੜ੍ਹ ਤੇ ਨਾਲ ਦੇ ਬੰਦਿਆਂ ਨੂੰ ਸੁੱਟਿਆ ਸੀ ਵੀ ਇਹ ਇੰਦਾ ਇੱਥੇ ਕੰਮ ਠੱਪਿਆ ਠੋਪਿਆ ਜਾਵੇ ਜਿਹੜਾ ਵੀ ਇਹ ਪੰਜਾਬ ਚ ਨਾ ਇਹ ਕੰਮ ਚੱਲੇ ਚੁੱਲੇ ਵੀ ਇਹ ਕਮਰਤਪਾਲ ਆ ਜਿਹੜਾ ਵੀ ਉਹ ਖਾਲਸਾ ਵੀਰ ਚਲਾਉਂਦਾ ਸੀ ਜਾਂ ਉਹ ਨੌਜਵਾਨਾਂ ਨੂੰ ਨਸ਼ਿਆ ਤੋਂ ਦੂਰ ਕਰਦਾ ਸੀ ਵੀ ਨਸ਼ਿਆਂ ਤੋਂ ਦੂਰ ਕਰਦਾ ਵੀ ਇਹੋ ਜਿਹੇ ਇਲਜਾਮ ਹੀ ਲਾਓ ਇਹਦੇ ਭਰਾ ਦੇ ਉੱਤੇ ਵੀ ਵੀ ਇਹ ਵੀ ਨਸ਼ੇ ਮਤਲਬ ਕਿ ਕਰਦਾ ਹੀ ਫੜਿਆ ਗਿਆ ਵੀ ਲੋਕਾਂ ਦੇ ਜਿਹੜਾ ਮੋਹ ਭੰਗੋ ਜੇ ਭਾਈ ਸਾਹਿਬ ਨਾਲੋਂ ਗੱਲ ਤਾਂ ਆ ਸੀ ਹਾਂਜੀ ਗੁਰਸੇਵਕ ਸਿੰਘ ਖਾਲਸਾ ਜੁੜਿਆ ਜੀ ਬਿਲਕੁਲ ਬਿਲਕੁਲ ਬਾਬਾ ਜੀ ਬਿਲਕੁਲ ਮੈਂ ਤਾਂ ਉਹੀ ਗੱਲ ਕਰਨ ਰਿਹਾ ਗੁਰਸੇਵਕ ਸਿੰਘ ਖਾਲਸਾ ਠੀਕ ਆ ਮੰਨ ਦੋ ਸੱਚ ਆ ਪਹਿਲਾਂ ਬੋਲਦੇ ਨਾ ਵੀ ਪਹਿਲਾਂ ਢੂੜ ਸਾਲ ਹੋ ਗਿਆ ਨਾ ਇਹਨੂੰ ਮੇਰੇ ਸਾਹ ਚ ਸਾਲ ਤੋਂ ਉੱਤੇ ਤੇ ਇਹਨਾਂ ਨੂੰ ਅੰਦਰ ਹੀ ਹੋ ਗਿਆ ਉਦੋਂ ਪਹਿਲਾਂ ਜਦੋਂ ਉਹ ਆਪਣਾ ਖਾਲਸਾ ਵੀਰ ਕੱਢੀ ਨਾਲ ਰਹਿੰਦਾ ਰਿਹਾ ਉਦੋਂ ਬਾਅਦ ਆ ਕੇ ਬੋਲਦਾ ਫਿਰ ਦਿੰਦਾ ਉੱਥੇ ਹੈ ਉਹ ਤਾਂ ਅਮਰਤਪਾਲ ਨੂੰ ਜਫੀਆਂ ਪਾਉਂਦਾ ਫਿਰਦਾ ਸੀ ਬੰਦਾ ਇਹ ਨੇ ਸਾਡੇ ਤੋਂ ਅਰਜਨ ਮੈਲੀ ਕਾਹਦਾ ਜਵਾਬ ਦੱਸ ਸਾਡੇ ਨੂੰ ਕਾਹਦਾ ਜਵਾਬ ਮੰਗਣਾ ਦੱਸੋ ਐ ਤਾਂ ਜਵਾਬ ਦਈ ਇਹਨੇ ਹੈ ਉਹ ਦੱਸੇ ਨਾ ਕੀ ਪ੍ਰੂਫ ਹੰਦੇ ਕੋਲੇ ਰੱਖੇ ਪ੍ਰੂਫ ਲਿਆ ਕੇ ਸਾਰਾ ਕੋ ਸਾਹਮਣੇ ਸਿਰਫ ਜਦੋਂ ਇੱਕ ਬੰਦੇ ਤੇ ਇਲਜ਼ਾਮ ਕਿਸੇ ਨੇ ਲਾਤਾ ਮੰਨ ਲਓ ਫੜਿਆ ਗਿਆ ਹੋ ਗਿਆ ਫਿਰ ਉਹਨੇ ਕਹਿ ਦਨ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮੈਂ ਤਾਂ ਨਾਲ ਰਹਿੰਦਾ ਰਹੇ ਤਾਂ ਐ ਕਰਦਾ ਹੁੰਦਾ ਸੀ ਇਹ ਤਾਂ ਐ ਕਰਦਾ ਹੁੰਦਾ ਮੈਨੂੰ ਤਾਂ ਸਾਰਾ ਕੁਝ ਇਹਦੇ ਪਹਿਲਾਂ ਹੀ ਪਤਾ ਹੈ ਫਿਰ ਪਹਿਲਾਂ ਨਹੀਂ ਬੋਲੇ ਪਹਿਲਾਂ ਕਿਉਂ ਨਹੀਂ ਬੋਲੇ ਉਦੋਂ ਮੂੰਹ ਤੇ ਸ਼ਿਕਲੀ ਚੜੀ ਸੀ ਕੋ ਤੇ ਮੂੰਹ ਤੇ ਦੰਦਲਾ ਪਈਆਂ ਸੀ ਉਦੋਂ ਕੀ ਹੋਇਆ ਸੀ ਕੁਛ ਨਹੀਂ ਹੋਇਆ ਸੀ ਨਾ ਨਾ ਮੂੰਹ ਖੋਰ ਹੋਇਆ ਸੀ ਤਰੋ ਬੋਲਦੇ ਹੋ ਤੂੰ ਦੱਸ ਦੇ ਉਦੋਂ ਲੋਕਾਂ ਨੂੰ ਦਾਦਾ ਵੋਟਾਂ ਪਈਆਂ ਨਾ ਐਮਪੀ ਦੀਆਂ ਆ ਪੰਜਾਬ 'ਚ ਹੀ ਪਈਆਂ ਨਾ ਖੰਡੂਰ ਸਾਹਿਬ ਪਈਆਂ ਨਾ ਦੱਸਦਾ ਲੋਕਾਂ ਨੂੰ ਵੀ ਇਹਨਾਂ ਨੂੰ ਵੋਟ ਨਾ ਪਾਓ ਬਾਈ ਹਾਂਜੀ ਇਹਦਾ ਭਰਾ ਨਸ਼ਾ ਕਰਦਾ ਹੈ ਉਹਦੇ ਭਰਾ ਦਾ ਨਹੀਂ ਛਡਾ ਸਕਦਾ ਦੱਸਦਾ ਲੋਕਾਂ ਨੂੰ ਉਦੋਂ ਨਹੀਂ ਬੋਲੇ ਗੱਲ ਤਾਂ ਬਾਅਦ ਚ ਇਲਜ਼ਾਮ ਲਾਉਣੇ ਬਹੁਤ ਸੌਖੇ ਬਾਅਦ ਚ ਜੋ ਮਰਜ਼ੀ ਕੀ ਚਲੋ ਬੋਲੀ ਚਲੋ ਹੈ ਕਹਿਣਾ ਹੀ ਆ ਵੀ ਕਹਿਣਾ ਹੀ ਨਾ ਵੀ ਚਲੋ ਕਹਿਣਾ ਕੀ ਹੋ ਜਾਊਗਾ ਮੈਂ ਕਹਿ ਦਿੰਦਾ ਕਿਸੇ ਨੂੰ ਮੈਂ ਆਖ ਦਿੰਦਾ ਕਿਸੇ ਦਾ ਨਾਂ ਲੈ ਕੇ ਵੀ ਆ ਫਲਾਣਾ ਬੰਦਾ ਕੁਝ ਕਰਦਾ ਰਿਹਾ ਕਰਦਾ ਰਿਹਾ ਕਰਦਾ ਰਿਹਾ ਲੈ ਦੱਸੋ ਅੱਜ ਮੈਂ ਨਹੀਂ ਬੋਲਦਾ ਜਦੋਂ ਬੰਦੇ ਨੂੰ ਆ ਕੁਝ ਹੋ ਗਿਆ ਵੀ ਕੋਈ ਨਸ਼ੇ ਜਮਾਲੋ ਕੋਈ ਬੜਿਆ ਜਾਂਦਾ ਮੈਂ ਆਖੂ ਬਈ ਇਹਦਾ ਤਾਂ ਮੈਨੂੰ ਸਾਰਾ ਕੁਝ ਹੀ ਪਤਾ ਸੀ ਫਿਰ ਗੱਲ ਤਾਂ ਵੀ ਸਵਾਤ ਤਾਂ ਤਾਂ ਵੀ ਪਹਿਲਾਂ ਦੱਸਿਆ ਬੀਬੀ ਮੈਂ ਤਾਂ ਅਜ ਤੋਂ ਸਾਲ ਪਹਿਲਾਂ 2 ਸਾਲ ਪਹਿਲਾਂ ਦਾ ਤਵੇ ਇਹ ਬੰਦੇ ਇਹੋ ਜਿਹੇ ਆ ਫਿਰ ਤਾਂ ਮੰਨਦੇ ਆ ਗੱਲ ਪਰ ਇਹ ਕੀ ਹੋਇਆ ਜਦੋਂ ਬੰਦੇ ਦੇ ਉੱਤੇ ਮੰਨ ਲਓ ਕੋਈ ਡਰਗ ਦਾ ਕੇਸ ਪਾਇਆ ਜਾਂਦਾ ਉਹ ਵੀ ਬੋਲਣਾ ਵੀ ਹਾਂ ਵੀ ਇਹੋ ਜਿਹਾ ਸੀ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਬੰਦਾ ਤਾਂ ਐ ਕਰਦਾ ਹੀ ਹੁੰਦਾ ਸੀ ਐ ਅਮਰਤਪਾਲ ਵੀ ਐ ਕਰਦਾ ਹੀ ਜਾਂ ਨਾਲ ਦੇ ਵੀ ਐ ਕਰਦੇ ਸੀ ਖਾਲਸਾ ਵੀਰਾਂ ਵਾਲੇ ਵੀ ਐ ਕਰਦੇ ਕਿਹੜੇ ਖਾਲਸਾ ਵੀਰਾਂ ਵਾਲੇ ਕਿੰਨੇ ਬੰਦੇ ਜਿਹੜੇ ਨਾਲ ਉੱਥੇ ਰਹਿੰਦੇ ਕਿਹੜੇ ਕਰਦੇ ਸੀ ਨਾਂ ਦੱਸ ਉਹਨਾਂ ਦਾ ਉਹਨਾਂ ਦੀ ਕੋਈ ਫੋਟੋ ਲਿਆ ਉਹਨਾਂ ਦੀ ਕੋਈ ਵੀਡੀਓ ਲਿਆ ਉਹਨਾਂ ਨੂੰ ਪੇਸ਼ ਕਰ ਫਸ ਕਰਦੇ ਹੁੰਦੇ ਸੀ ਐ ਕਰੀ ਚੱਲੋ ਬਿਲਕੁਲ ਬਿਲਕੁਲ ਗੁਰਸੇਵਕ ਸਿੰਘ ਖਾਲਸਾ ਜੀ ਬਿਲਕੁਲ ਅਮੈਂ ਦੀਆਂ ਫੋਟੋਆਂ ਵੇਖੀਆਂ ਮੈਂ ਅੱਜ ਫੋਟੋਆਂ ਵੇਖੀਆਂ ਨੇ ਭਾਈ ਸਾਹਿਬ ਨਾਲ ਹਾਂ ਜਦੋਂ ਗੱਫਾ ਨਹੀਂ ਵੱਜਿਆ ਦੂਜੇ ਪਾਸੇ ਉਲਟ ਗਿਆ ਚਲੋ ਵੀ ਬਾਹਰ ਖਲਾਫ ਹੋ ਜਾਓ ਤੋ ਬਾਬੋ ਗੱਲ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਬੰਦੇ ਤੇ ਬੇਫਤਾ ਪੈ ਜਾਂਦੀ ਆ ਵੀ ਜਦੋਂ ਪਤਾ ਵੀ ਅੱਜ ਹੁੰਦੇ ਤੇ ਇਹਲਾ ਕੇਸ ਪੈ ਗਿਆ ਵੀ ਅੱਜ ਸਾਨੂੰ ਚਿਤ ਆ ਗਿਆ ਵੀ ਸਾਨੂੰ ਵੀ ਪਤਾ ਸੀ ਮੈਨੂੰ ਵੀ ਪਤਾ ਸੀ ਵੀ ਇਹ ਬੰਦਾ ਇਹ ਹੋ ਜਾਜੇ ਅੱਜ ਇਹ ਗੱਲਾਂ ਕਹਿਣੀਆਂ ਗੱਲ ਤਾਂ ਆ ਹਾਂਜੀ ਹਾਂਜੀ ਨਿਹੰਗ ਨਿਹੰਗ ਤਾਂ ਕਹੋ ਨਾ ਇਹਨੂੰ ਇਹ ਤਾਂ ਆਪ ਗਲਤੀ ਕਰਦੇ ਆ ਆਪਾਂ ਵੈਸੇ ਸਾਰੀ ਨਿਹੰਗ ਕਹਿ ਕੇ ਨਿਹੰਗ ਸ਼ਬਦ ਤਾਂ ਬਹੁਤ ਪਵਿੱਤਰ ਸ਼ਬਦ ਆ ਨਿਹੰਗ ਨੰਗ ਕਹਿ ਸਕਦੇ ਆ ਨੰਗ